ਸਹਿਕਾਰਤਾ ਦੀ ਇੱਕ ਮੀਟਿੰਗ ਕੀਤੀ ਸੀਐਮ ਹਾਊਸ ਦੇ ਵਿੱਚ, ਕੋਆਪਰੇਟਿਵ ਦੀ ਇੱਕ ਮੀਟਿੰਗ ਕੀਤੀ, ਤਾਂ ਉਹਦੇ ਵਿੱਚ ਮੇਰੇ ਕੋਲੇ ਜਿਹੜੇ ਕਾਗਜ਼ ਆਏ, ਕਾਗਜ਼ਾਂ ਦੇ ਵਿੱਚ ਘਾਟਾ ਹੀ ਦਿਖਾਇਆ ਹੋਇਆ ਸੀਗਾ। ਫਲਾਨਾ ਜ਼ਿਲ੍ਹਾ ਮਾਈਨਸ ਪੰਜ ਪਰਸੈਂਟ ਹੈ ਜੀ ਰਿਕਵਰੀ, ਇੰਨਾ ਕਰਜ਼ਾ ਜੀ, ਇੰਨਾ ਮੋੜਿਆ ਨਹੀਂ। ਉਹ 'ਚ ਵੱਡੇ ਵੱਡਿਆਂ ਦੇ ਵੀ ਨਾਮ ਨੇ ਜਿਨ੍ਹਾਂ ਕੋਲੇ ਦੋ ਦੋ ਉਨਾਹਠ ਗਿਆਰਾਂ ਨੇ, ਜਿਨ੍ਹਾਂ ਨੇ ਮੋੜਿਆ ਨਹੀਂ। ਪਰ ਉਹਦੇ ਵਿੱਚ ਇੱਕ ਠੰਡੀ ਹਵਾ ਦਾ ਬੁੱਲਾ ਸੀ ਕਿ ਜੀ ਧੂਰੀ ਹਲਕੇ ਨੇ ਨੜਿਨਵੇਂ ਪੁਆਇੰਟ ਤੋਂ ਵੀ ਵੱਧ, ਨੜਿਨਵੇਂ ਪਰਸੈਂਟ ਤੋਂ ਵੀ ਵੱਧ ਰਿਕਵਰੀ ਬਣਾ ਕੇ ਪੰਜਾਬ ਚੋਂ ਪਹਿਲਾ ਨੰਬਰ। ਉਹ ਮੈਂ ਕਿਹਾ ਹੁਣ ਜਿਨ੍ਹਾਂ ਨੇ ਮਾਈਨਸਾਂ 'ਚ ਫਿਰਦੇ ਆ ਜਿਹੜੇ, ਉਹਨਾਂ ਨੂੰ ਤਾਂ ਕੀ ਸਨਮਾਨਿਤ ਕਰਨਾ, ਜਿਨ੍ਹਾਂ ਨੇ ਮੋੜ ਤਾਂ ਉਹਨਾਂ ਨੂੰ ਤਾਂ ਸਨਮਾਨਿਤ ਕਰ ਦਈਏ, ਥੋੜ੍ਹਾ ਜਿਹਾ ਉਹਨਾਂ ਨੂੰ ਮਾਨ ਸਨਮਾਨ ਤਾਂ ਦੇ ਦਈਏ ਕਿ ਭਾਈ ਅਣਖੀ ਲੋਕ ਹੋ ਤੁਸੀਂ, ਸਰਕਾਰ ਨੇ ਤੁਹਾਨੂੰ ਪੈਸਾ ਦਿੱਤਾ ਤੇ ਤੁਸੀਂ ਵਾਪਸ ਵੀ ਕਰਤਾ ਉਹ ਪੈਸੇ ਦਾ, ਜਦੋਂ ਜਦੋਂ ਚਾਹੀਦਾ ਸੀ ਲੋਨ ਉਦੋਂ ਲੈ ਲਿਆ, ਜਦੋਂ ਟਾਈਮ ਤੇ ਮੋੜਤਾ। ਸੋ ਉਨਤਾਲੀ ਤੁਹਾਡੇ ਸਾਹਮਣੇ ਸਾਰੀਆਂ ਸੁਸਾਇਟੀਆਂ ਆਈਆਂ ਸੀ। ਉਨਤਾਲੀ ਸੁਸਾਇਟੀਆਂ ਦੇ ਕੁੱਲ ਬਾਈ ਹਜ਼ਾਰ ਇੱਕ ਸੌ ਉਣੰਜਾ ਮੈਂਬਰ ਜੁੜੇ ਹੋਏ ਨੇ। ਲਗਭਗ ਅਠੱਤਰ ਹਜ਼ਾਰ ਤੋਂ ਵੱਧ ਏਕੜ ਜ਼ਮੀਨ ਦਾ ਹੱਦ ਕਰਜ਼ਾ ਲਿਆ ਸੀ ਇਹਨਾਂ ਨੇ, ਜਿਹਦੇ ਚੋਂ ਉਨਤਾਲੀ ਚੋਂ ਉਨੱਤੀ ਹੰਡਰਡ ਪਰਸੈਂਟ ਤੇ ਦਸ ਨੇ ਨੱਬੇ ਪਰਸੈਂਟ ਤੋਂ ਵੀ ਜ਼ਿਆਦਾ ਵਾਪਸ ਕੀਤਾ, ਜੋ ਕਿ ਪੰਜਾਬ ਦੇ ਵਿੱਚ ਪਹਿਲੇ ਨੰਬਰ ਤੇ ਹਲਕਾ ਵਾਈਜ਼ ਹੈ। ਜੇ ਜ਼ਿਲ੍ਹਾ ਵਾਈਜ਼ ਕਰੀਏ ਤਾਂ ਸਤਾਸੀ ਪਰਸੈਂਟ ਰਿਕਵਰੀ ਨਾਲ ਸੰਗਰੂਰ ਜ਼ਿਲ੍ਹਾ ਪਹਿਲੇ ਨੰਬਰ ਤੇ। ਆਪਾਂ ਨੂੰ ਪਹਿਲਾਂ ਕਹਿੰਦੇ ਹੁੰਦੇ ਸੀ ਨਾ ਸੰਗਰੂਰ ਜ਼ਿਲ੍ਹੇ ਵਾਲੇ ਬੈਕਵਰਡ ਨੇ, ਪਛੜੇ ਹੋਏ ਨੇ। ਹੁਣ ਆਪਾਂ ਪਹਿਲੇ ਨੰਬਰ ਤੇ ਆਉਣ ਲੱਗ ਗਏ, ਆਪਾਂ ਨੂੰ ਆਦਤ ਪੈ ਗਈ। ਪਹਿਲਾਂ ਵੀ ਸੰਗਰੂਰ ਜ਼ਿਲ੍ਹਾ ਆਮ ਆਦਮੀ ਪਾਰਟੀ ਵੱਲੋਂ ਪਹਿਲੇ ਨੰਬਰ ਤੇ, ਫਿਰ ਦੋ ਹਜ਼ਾਰ ਉੱਨੀ 'ਚ ਫੇਰ ਪਹਿਲੇ ਨੰਬਰ ਤੇ, ਬਾਈ 'ਚ ਫੇਰ ਪਹਿਲੇ ਨੰਬਰ ਤੇ। ਸੋ ਜਦੋਂ ਵੀ ਸੰਗਰੂਰ ਵਾਲੇ ਬਾਹਰ ਨਿਕਲਦੇ ਆ ਫਿਰ ਪਹਿਲੇ ਨੰਬਰ ਤੋਂ ਘੱਟ ਕੋਈ ਹੋਰ ਪੋਜੀਸ਼ਨ ਨੂੰ ਪਸੰਦ ਨਹੀਂ ਕਰਦੇ। ਇਸ ਗੱਲ ਦੀ ਮੈਂ ਤੁਹਾਨੂੰ ਵਧਾਈ ਦੇਣੀ ਚਾਹੁੰਦਾ ਧੂਰੀ ਵਾਲਿਆਂ ਨੂੰ ਖਾਸ ਤੌਰ ਤੇ। ਧੂਰੀ ਨੇ ਜੋ ਰਿਕਾਰਡ ਬਣਾਏ, ਧੂਰੀ ਨੇ ਜੋ ਇਤਿਹਾਸ ਲਿਖਿਆ, ਉਹ ਬਹੁਤ ਦੇਰ ਤੱਕ ਯਾਦ ਰੱਖਿਆ ਜਾਊਗਾ। ਸੋ ਅੱਜ ਤਾਂ ਕਰਕੇ ਮੈਂ ਇਹ ਪ੍ਰੋਗਰਾਮ ਬਣਾਇਆ। ਇੱਕ ਦੋ ਗੱਲਾਂ ਮੈਂ ਤੁਹਾਡੇ ਨਾਲ ਕਰਨੀਆਂ ਨੇ। ਕੋਆਪਰੇਟਿਵ ਸੁਸਾਇਟੀਆਂ ਜਿਹੜੀਆਂ ਨੇ, ਬੜਾ ਵਧੀਆ ਆਈਡੀਆ, ਪਰ ਸਰਕਾਰਾਂ ਦੀਆਂ ਲਾਪਰਵਾਹੀਆਂ ਪੁਰਾਣੀਆਂ ਦੀਆਂ ਖਤਮ ਕਰਕੇ ਰੱਖਤਾ, ਮਹਿਕਮਾ ਹੀ ਖਤਮ ਕਰਕੇ ਰੱਖਤਾ, ਕਿਸੇ ਨੇ ਧਿਆਨ ਨਹੀਂ ਦਿੱਤਾ।
ਨਹੀਂ ਤਾਂ ਇੰਨਾ ਕੁਛ ਇਸ ਮਹਿਕਮੇ 'ਚ ਪਿਆ, ਜੇ ਇਹਨੂੰ ਆਪਾਂ ਸਹੀ ਤਰੀਕੇ ਨਾਲ ਇਸਤੇਮਾਲ ਕਰਨ ਲੱਗ ਜਾਈਏ, ਖੇਤੀ ਘਾਟੇ ਦਾ ਸੌਦਾ ਨਹੀਂ ਰਹਿਣੀ, ਕਿਉਂਕਿ ਖੇਤੀ ਨਾਲ ਸੰਬੰਧਿਤ ਕਰਜ਼ੇ ਨੇ ਸਾਰੇ, ਖੇਤੀ ਨਾਲ ਸੰਬੰਧਿਤ ਸੰਦਾਂ ਤੇ ਸਬਸਿਡੀ, ਸਪਰੇਆਂ ਤੇ, ਬੀਜਾਂ ਤੇ, ਰੇਹਾਂ ਤੇ, ਤੇਲਾਂ ਤੇ। ਤੁਹਾਡੇ ਚੋਂ ਬਹੁਤ, ਕਿਉਂਕਿ ਜਿਹੜੀ ਜਿਹੜੀਆਂ ਸੁਸਾਇਟੀਆਂ ਚਲਾ ਰਹੇ ਹੋ, ਯੰਗ ਮੁੰਡੇ ਸੀ, ਬਹੁਤ ਸਾਰੇ ਪ੍ਰਧਾਨ ਮਿਲੇ ਮੈਨੂੰ, ਸੈਕਟਰੀ ਮਿਲੇ। ਇੱਕ ਲਿੱਦੜਾਂ ਪਿੰਡ ਹੈ, ਇੱਕ ਤਾਂ ਆਪਣੇ ਕੋਲੇ ਲਿੱਦੜਾਂ, ਇੱਕ ਲਿੱਦੜਾਂ ਪਿੰਡ ਹੈ ਹੁਸ਼ਿਆਰਪੁਰ ਜ਼ਿਲ੍ਹੇ 'ਚ, ਹੁਸ਼ਿਆਰਪੁਰ ਤੋਂ ਦਸੂਹਾ ਰੋਡ ਤੇ, ਹੁਸ਼ਿਆਰਪੁਰ ਤੋਂ ਟਾਂਡਾ ਰੋਡ ਤੇ ਹੈ। ਤੁਸੀਂ ਕਦੇ ਮੌਕਾ ਮਿਲਿਆ ਤਾਂ ਉੱਥੇ ਜਾ ਕੇ ਆਇਓ। ਉੱਥੇ ਕੋਆਪਰੇਟਿਵ ਸੁਸਾਇਟੀ ਬਣਾਈ ਹੋਈ ਹੈ ਉਹਨਾਂ ਨੇ, ਔਰ ਬੜਾ ਵਧੀਆ ਤਰੀਕੇ ਨਾਲ ਉਹ ਕੈਂਪ ਲਾਉਂਦੇ ਆ, ਟ੍ਰੇਨਿੰਗ ਸੈਂਟਰ ਚਲਾਉਂਦੇ ਆ। ਉਸ ਪਿੰਡ ਦੇ ਵਿੱਚ ਉਸ ਸੁਸਾਇਟੀ ਕੋਲੇ ਟਰੱਕ ਵੀ ਨੇ ਆਪਣੇ, ਕਾਰਾਂ ਵੀ ਨੇ, ਉਸ ਸੁਸਾਇਟੀ ਕੋਲੇ ਟਰੈਕਟਰ ਨੇ ਆਪਣੇ, ਪੈਟਰੋਲ ਪੰਪ ਹੈ, ਆਪਣਾ ਜਨਰਲ ਸਟੋਰ ਹੈ। ਕਿਸੇ ਵੀ ਕੰਮ ਵਾਸਤੇ ਉਸ ਪਿੰਡ ਦੇ ਲੋਕਾਂ ਨੂੰ ਸ਼ਹਿਰ ਨਹੀਂ ਜਾਣਾ ਪੈਂਦਾ ਜੀ, ਸਾਰਾ ਕੁਝ ਸੁਸਾਇਟੀ ਪ੍ਰੋਵਾਈਡ ਕਰਾਉਂਦੀ ਹੈ। ਤੇ ਦਸ ਕਰੋੜ ਤੋਂ ਜ਼ਿਆਦਾ ਉਹਨਾਂ ਦਾ ਪ੍ਰੋਫਿਟ ਜਿਹੜਾ ਉਹ ਬੈਂਕ 'ਚ ਪਿਆ। ਪੂਰੇ ਮੁਲਕ 'ਚੋਂ ਜਿਹੜੇ ਵੱਖ-ਵੱਖ ਸੂਬਿਆਂ ਤੋਂ ਲੋਕ ਉਹਨੂੰ ਦੇਖਣ ਆਉਂਦੇ ਜੀ। ਐਸਾ ਕਮਾਲ ਦੀ ਚੀਜ਼ ਕੀਤੀ ਹੋਈ ਹੈ ਉਹਨਾਂ ਨੂੰ। ਸੋ ਜ਼ਰੂਰੀ ਨਹੀਂ ਕਿ ਹਰ ਗੱਲ ਦਾ ਵਿਨਾਸ਼ ਹੋ ਗਿਆ, ਬਹੁਤ ਸਾਰੇ ਇਹੋ ਜਿਹੇ ਪਿੰਡ ਹੈਗੇ ਨੇ ਜਿਨ੍ਹਾਂ ਨੇ ਬਚਾ ਰੱਖਿਆ ਸੁਸਾਇਟੀਆਂ, ਤੇ ਜਿਨ੍ਹਾਂ ਨੇ ਆਪਣਾ ਫਰਜ਼ ਸਮਝਦੇ ਹੋਏ ਸੁਸਾਇਟੀ ਨੂੰ ਪ੍ਰੋਫਿਟ 'ਚ ਵੀ ਲੈ ਕੇ ਗਏ ਆ। ਇੱਕ ਜਿਹੜੀ ਉਸੇ ਕਾਗਜ਼ 'ਚ ਹੋਰ ਗੱਲ ਮੈਂ ਦੇਖੀ ਜਿਹੜਾ ਮੇਰੇ ਕੋਲ ਆਇਆ ਸੀ ਕਿ ਕਰਜ਼ਾ ਤਾਂ ਲੈਂਦੇ ਆ ਕੋਆਪਰੇਟਿਵ ਬੈਂਕ ਤੋਂ, ਪਰ ਖਾਤੇ ਆਪਣੇ ਹੈਗੇ ਨੇ ਐਚ ਡੀ ਐਫ ਸੀ 'ਚ, ਆਈ ਸੀ ਆਈ ਸੀ ਆਈ 'ਚ ਜਾਂ ਹੋਰ ਪ੍ਰਾਈਵੇਟ ਬੈਂਕਾਂ 'ਚ। ਮੈਂ ਕਿਹਾ ਵੀ ਇਹਦਾ ਕਾਰਨ ਕੀ ਹੈ? ਕਾਰਨ ਇਹਦਾ ਇਹ ਹੈ ਜੀ ਕਿ ਸਰਕਾਰੀ ਅਫਸਰ ਜਿਹੜੇ ਨੇ ਉਹਨਾਂ ਨੂੰ ਲਾ ਦਿੰਦੇ ਆਪਾਂ ਕੋਆਪਰੇਟਿਵ ਬੈਂਕਾਂ ਦੇ, ਉਹ ਕਹਿੰਦਾ ਮੇਰਾ ਪਤਾ ਨਹੀਂ ਤਿੰਨ ਮਹੀਨੇ ਮੈਂ ਇੱਥੇ ਰਹੂੰ, ਪਤਾ ਨਹੀਂ ਚਾਰ ਮਹੀਨੇ ਰਹੂੰ, ਮੇਰੀ ਬਦਲੀ ਹੋ ਜਾਊ, ਆਪਾਂ ਨੇ ਕੀ ਲੈਣਾ ਇਹਨਾਂ ਚੱਕਰਾਂ 'ਚ ਪੈ ਕੇ। ਸੋ ਇਸ ਵਾਸਤੇ ਸਾਨੂੰ ਡੈਡੀਕੇਟਡ ਪ੍ਰੋਫੈਸ਼ਨਲ ਭਾਵੇਂ ਹਾਇਰ ਕਰਨੇ ਪੈਣ। ਡੇਢ ਪਰਸੈਂਟ ਖਾਤੇ ਨੇ ਜੀ, ਸਾਢੇ ਅਠਾਨਵੇਂ ਪਰਸੈਂਟ ਖਾਤੇ ਪ੍ਰਾਈਵੇਟ 'ਚ ਨੇ, ਸਿਰਫ ਡੇਢ ਪਰਸੈਂਟ ਕੋਆਪਰੇਟਿਵ ਬੈਂਕਾਂ 'ਚ ਨੇ। ਆਪਣੀ ਬੈਂਕ ਆ ਉਹ। ਮੈਂ ਤੁਹਾਨੂੰ ਕਹਿਣਾ ਕਿ ਤੁਸੀਂ ਵੱਧ ਤੋਂ ਵੱਧ ਨਾ ਖਾਤੇ ਜਿਹੜੇ ਨੇ ਉਹ ਆਪਣੇ ਕੋਆਪਰੇਟਿਵ ਬੈਂਕਾਂ 'ਚ ਖੁਲਾਓ। ਤਿੰਨ ਪਰਸੈਂਟ ਦੂਜਿਆਂ ਨਾਲੋਂ ਵਿਆਜ ਸਸਤਾ ਦਿੰਦੇ ਆ। ਲੋਨ ਤੇ ਜਿਹੜਾ ਵਿਆਜ ਹੈ ਤਿੰਨ ਪਰਸੈਂਟ ਘੱਟ ਹੈ ਜੀ। ਜੇ ਉਹ ਦਸ ਰੁਪਏ ਲੈਂਦੇ ਆਪਾਂ ਸੱਤ ਰੁਪਏ ਲੈਂਦੇ ਹਾਂ।
ਕਾਰਨ ਕੀ ਇਹਦਾ, ਕਿਉਂ ਨਹੀਂ ਖਾਤੇ ਖੁਲਾਉਂਦੇ? ਉਹੀ ਗੱਲ ਫੈਲ ਜਾਂਦੀ ਹੈ ਕਈ ਵਾਰੀ। ਇੱਕ ਵਾਰੀ ਜਦੋਂ ਮੈਂ ਤਾਂ ਉਦੋਂ ਹੈ ਹੀ ਨਹੀਂ ਸੀ ਦੁਨੀਆ ਤੇ, ਜਦੋਂ ਭਾਖੜਾ ਦਾ ਪਾਣੀ ਆਇਆ, ਕਹਿੰਦੇ ਕੱਸੀਆਂ 'ਚ ਕਾਮਰੇਡਾਂ ਦਾ ਜ਼ੋਰ ਹੁੰਦਾ ਸੀ ਉਦੋਂ, ਉਹਨੇ ਗੱਲ ਫੈਲਾਤੀ, ਕਹਿੰਦੇ ਇਹ ਪਾਣੀ ਨਾ ਲਾਇਓ ਲੋਕੋ ਆਪਦੇ ਖੇਤਾਂ ਨੂੰ, ਇਹ ਤਾਂ ਫੋਕਾ ਪਾਣੀ ਹੈ, ਇਹ 'ਚੋਂ ਬਿਜਲੀ ਕੱਢ ਲਈ, ਕਰੰਟ ਨਹੀਂ ਹੈਗਾ ਨੇ ਇਸ ਪਾਣੀ 'ਚ, ਇਹ ਤੋਂ ਕਰੰਟ ਤਾਂ ਕੱਢ ਲਿਆ, ਤਾਂ ਫੋਕਾ ਹੈ। ਗੱਲ ਹੀ ਫੈਲਣੀ ਫੈਲ ਗਈ। ਹੁਣ ਇੱਕ ਗਲਤ ਫਹਿਮੀ ਫੈਲਾ ਰੱਖੀ ਹੈ, ਮੈਂ ਅੱਜ ਤੁਹਾਨੂੰ ਕਲੀਅਰ ਕਰਨੀ ਚਾਹੁੰਦਾ। ਜੇ ਕਿਸੇ ਨੇ ਲੋਨ ਦੇਣਾ, ਫਰਜ਼ ਕਰੋ ਕੋਆਪਰੇਟਿਵ ਬੈਂਕ ਦਾ ਲੋਨ ਹੈ, ਉਹ ਕਹਿੰਦਾ ਜੇ ਮੈਂ ਇੱਥੇ ਖਾਤਾ ਖੁਲਾਊਂਗਾ ਤਾਂ ਮੇਰੇ ਫਸਲ ਦੇ ਪੈਸੇ ਇਸ ਖਾਤੇ 'ਚ ਆਉਣਗੇ। ਸਰਕਾਰ ਕੀ ਕਰੂਗੀ? ਗਲਤਫਹਿਮੀ ਫੈਲ ਗਈ। ਸਰਕਾਰ ਕੀ ਕਰੂਗੀ, ਜਦੋਂ ਮੈਂ ਫਸਲ ਵੇਚ ਕੇ ਗਿਆ, ਜਿਹੜੇ ਮੇਰੇ ਫਸਲ ਦੇ ਪੈਸੇ ਨੇ ਉਹਨਾਂ 'ਚੋਂ ਮੇਰਾ ਕਰਜ਼ੇ ਵਾਲੇ ਕੱਟ ਲੈਣਗੇ। ਬਿਲਕੁਲ ਗਲਤ ਗੱਲ ਹੈ, ਇੱਦਾਂ ਹੋ ਹੀ ਨਹੀਂ ਸਕਦਾ ਕਾਨੂੰਨ ਮੁਤਾਬਕ। ਜਿਹੜਾ ਉਹ ਸੀ ਸੀ ਐਲ ਕਹਿੰਦੇ ਆ ਉਹਨੂੰ, ਕੈਸ਼ ਕ੍ਰੈਡਿਟ ਲਿਮਿਟ, ਉਹ ਪੈਸਾ ਜਿਹੜਾ ਫਸਲ ਵਾਲਾ, ਉਹ ਟਰਾਲੀ ਲੈ ਗਈ ਮੰਡੀ 'ਚ, ਤੁਲ ਗਈ, ਨਾਲ ਦੀ ਨਾਲ ਉਹ ਤੁਹਾਡੇ ਖਾਤੇ 'ਚ, ਕਿਸਾਨ ਦੇ ਖਾਤੇ 'ਚ ਉਹਨੂੰ ਜਿੰਨੀ ਤੁਲੀ ਆ ਉਹਦੇ ਹਿਸਾਬ ਨਾਲ, ਐਮ ਐਸ ਪੀ ਦੇ ਹਿਸਾਬ ਨਾਲ ਉਨੇ ਪੈਸੇ ਉਹਦੇ ਖਾਤੇ 'ਚ ਬੈਂਕ 'ਚੋਂ ਜਾਣਗੇ, ਉਹਦੇ 'ਚੋਂ ਇੱਕ ਰੁਪਈਆ ਵੀ ਇੱਧਰ ਉੱਧਰ ਨਹੀਂ ਕਰ ਸਕਦੇ। ਇਹ ਗਲਤਫਹਿਮੀ ਜਿਹੜੀ ਆ ਉਹ ਕੱਢ ਦਿਓ ਕਿ ਸਰਕਾਰ ਕੋਈ ਤੁਹਾਡੇ ਲੋਨ ਨੂੰ ਛੇੜ ਲੂਗੀ ਜਾਂ ਤੁਹਾਡੇ ਪੈਸਿਆਂ ਨੂੰ ਛੇੜ ਲੂਗੀ। ਹੋਰ ਤਰੀਕੇ ਹੈਗੇ ਨੇ, ਕੋਈ ਗੱਲ ਨਹੀਂ। ਕਈ ਤਾਂ ਘਰ ਇਹੋ ਜਿਹੇ ਨੇ, ਚਲੋ ਕਬੀਲਦਾਰੀ ਥੱਲੇ ਦਬ ਗਏ ਜਾਂ ਕਰਜ਼ਾ ਮੋੜਨ ਦੇ ਸੱਚੀ ਮੁੱਚੀ ਕਾਬਲ ਨਹੀਂ, ਚਲੋ ਕੋਈ ਗੱਲ ਨਹੀਂ, ਪਰਮਾਤਮਾ ਕਈ ਵਾਰੀ ਦਿਨ ਚੰਗੇ ਮਾੜੇ ਚੱਲਦੇ ਰਹਿੰਦੇ। ਪਰ ਜ਼ਿਆਦਾ ਘਰ ਇਹੋ ਜਿਹੇ ਨੇ ਜਿਨ੍ਹਾਂ ਨੇ ਮੋੜਿਆ ਨਹੀਂ, ਜਿਨ੍ਹਾਂ ਕੋਲੇ ਵੱਡੇ ਵੱਡੇ ਟਰੈਕਟਰ ਨੇ, ਏਸੀ ਲੱਗੇ ਹੋਏ ਆ ਘਰੇ, ਤੇ ਖਾਸੀ ਵੱਡੀ ਹਵੇਲੀ ਹੈ, ਤੇ ਨਾਲੇ ਲਿਖਿਆ ਵੀ ਹੋਇਆ ਉੱਥੇ ਵੀ ਸਰਦਾਰ ਫਲਾਨਾ ਸਿੰਘ, ਤੇ ਕਰਜ਼ਾ ਨਹੀਂ ਮੋੜਿਆ ਜੀ ਬੈਂਕ ਦਾ। ਵੱਡੇ ਬੰਦਿਆਂ ਨੇ ਜ਼ਿਆਦਾ ਰੱਖੇ ਹੋਏ ਪੈਸੇ। ਸਿਆਣੇ ਕਹਿੰਦੇ ਨਹੀਂ ਕਿ ਮੁਰਗੀ ਜਿੰਨੀ ਮੋਟੀ ਹੋ ਜਾਂਦੀ ਹੈ, ਅੰਡਾ ਉਨਾ ਹੀ ਛੋਟਾ ਹੋ ਜਾਂਦਾ ਹੈ। ਜਿੰਨਾ ਜ਼ਿਆਦਾ ਪੈਸਾ ਆਈ ਜਾਊਗਾ, ਓਨਾ ਕੰਜੂਸ ਹੋਈ ਜਾਂਦੇ ਰਹਿੰਦੇ। ਆਮ ਬੰਦਾ ਨਹੀਂ ਇਹ ਕਰਦਾ। ਆਮ ਬੰਦਾ ਕਹਿੰਦਾ ਜੀ ਵੀ ਮੈਂ ਤਾਂ ਯਾਰ ਕਰਜ਼ਾ ਮੇਰੇ ਸਿਰ, ਮੈਨੂੰ ਤਾਂ ਸੌਣ ਨਹੀਂ ਦਿੰਦਾ, ਮੈਂ ਜਿੰਨਾ ਚਿਰ ਲਾਹੁੰਦਾ ਨਹੀਂ ਮੈਨੂੰ ਨੀਂਦ ਨਹੀਂ ਆਉਂਦੀ। ਤੁਸੀਂ ਉਹਦੇ ਗਵਾਹ ਹੋ, ਤੁਸੀਂ ਅੱਜ ਮੇਰੇ ਸਾਹਮਣੇ ਬੈਠੇ, ਤੁਸੀਂ ਸਾਰਿਆਂ ਨੇ ਕਰਜ਼ਾ ਮੋੜਿਆ। ਜੇ ਮੈਂ ਤੁਹਾਨੂੰ ਨਾਮ ਦੱਸਦਾ ਉਹਨਾਂ ਦੇ, ਤੁਸੀਂ ਹੈਰਾਨ ਰਹਿ ਜਾਓਗੇ ਜਿਨ੍ਹਾਂ ਨੇ ਕਰਜ਼ਾ ਲੈ ਰੱਖਿਆ, ਅੱਗ ਲਾਇਆ ਪੈਸੇ ਨਹੀਂ ਮੁੱਕਦੇ ਉਹਨਾਂ ਕੋਲੇ, ਉਹ ਬੰਦੇ ਕਰਜ਼ਾ ਦੱਬੀ ਬੈਠੇ। ਦੱਸੋ ਫਿਰ ਕਹਿੰਦੇ ਸੂਬਾ ਕਿਵੇਂ ਚੱਲੂਗਾ ਜੀ?
ਅਸੀਂ ਹੁਣ ਤਰੀਕੇ ਲੱਭ ਰਹੇ ਹਾਂ ਪਿਆਰ ਨਾਲ, ਪਹਿਲਾਂ ਪਿਆਰ ਨਾਲ, ਪਹਿਲਾਂ ਪਿਆਰ ਨਾਲ, ਪਿਆਰ ਨਾਲ ਜੇ ਨਹੀਂ ਤਾਂ ਫਿਰ ਕੋਈ ਹੋਰ ਤਰੀਕਾ ਅਪਣਾਉਣਾ ਪਊਗਾ। ਪਰ ਆਮ ਲੋਕਾਂ ਨੂੰ ਇਹਦਾ ਕੋਈ ਅਸੀਂ ਅਸਰ ਨਹੀਂ ਪੈਣ ਦਿੰਦੇ। ਸਿਰਫ ਜਿਹੜੇ ਉਹ ਘਰ ਜਿਹੜੇ ਕਹਿੰਦੇ ਕਹਾਉਂਦੇ ਦੋ ਦੋ ਉਨਾਹਠ ਗਿਆਰਾਂ, ਸੋਨਾਲੀਕਾ, ਜੌਨ ਡੀਅਰ, ਵੱਡੇ ਵੱਡੇ ਟਰੈਕਟਰ ਰੱਖੇ ਜਿਨ੍ਹਾਂ ਨੇ, ਉਹ ਘਰ ਨੇ ਉਹ ਅੱਡੇ ਅੱਡੇ ਸੰਦ ਉਹਨਾਂ ਕੋਲੇ, ਉਹਦਾ ਆਪਾਂ ਰੇਲ ਦੀ ਗੱਡੀ ਜਿਹੜੇ ਜਿਹੜੇ ਇੰਜਣ ਨੇ ਉਹਨਾਂ ਦੇ, ਰੇਲ ਦੇ ਇੰਜਣ ਜਿਹੜੇ ਜਿਹੜੇ ਟਰੈਕਟਰ ਨੇ। ਸੋ ਉਹਨਾਂ ਤੋਂ ਵੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਨਾ ਕਿਵੇਂ ਪਿਆਰ ਨਾਲ ਉਹਨੂੰ ਕਹਿ ਦਈਏ ਵੀ ਭਾਈ ਪੰਜਾਬ 'ਚ ਹਿੱਸਾ ਪਾਓ, ਐ ਨਾ ਕਰੋ, ਪੰਜਾਬ ਨੂੰ ਡੁਬੋਣ 'ਚ ਜ਼ਿਆਦਾ ਕੰਮ ਡੁਬੋਣ ਵਾਲੇ ਪਾਸੇ ਨਾ ਕਰੋ। ਹੁਣ ਜਿਵੇਂ ਪਿੰਡ ਚੰਗਾਲ ਤੇ ਪੜਾਉਣ ਦੀਆਂ ਸਰਕਾਰੀ ਜਿਹੜੀਆਂ ਸਭਾਵਾਂ ਨੇ, ਉਹਨਾਂ ਜਨ ਔਸ਼ਧੀ ਕੇਂਦਰ ਵੀ ਰਜਿਸਟਰ ਕਰਵਾਇਆ ਹੋਇਆ ਵੀ ਜਿੱਥੇ।